ਸਾਡਾ ਹਿੰਦੂ ਨਾਲ ਕੋਈ ਵੈਰ ਨਹੀਂ, ਇਹ ਵੀ ਆਪਣਾ ਏ, ਕੋਈ ਗੈਰ ਨਹੀਂ। ਸਾਡੀ ਕਿਸੇ ਧਰਮ ਨਾਲ ਲੱਗਦੀ ਨਹੀਂ, ਅਸੀਂ ਔਖੇ ਆ ਸਰਕਾਰਾਂ ਤੋਂ।
ਮੋਟਰਸਾਈਕਲ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ, ਠੰਡਾ ਮਿੱਠਾ ਜਲ ਛਕ ਕੇ ਸਾਈਡ ਤੇ ਲੱਗ ਕੇ ਠੰਡਾ ਮਿੱਠਾ ਜਲ ਛਕੋ। ਮੋਟਰਸਾਈਕਲ ਵਾਲੇ ਵੀਰਾਂ ਨੂੰ ਬੇਨਤੀ ਆ।
ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ
ਭੈਣਾਂ ਨੂੰ ਬੇਨਤੀ ਹੈ ਕਿ ਭੈਣ, ਠੰਡਾ ਮਿੱਠਾ ਜਲ ਛਕ ਕੇ ਸਾਈਡ ਤੇ ਲੱਗ ਕੇ ਠੰਡਾ ਮਿੱਠਾ ਜਲ ਛਕੋ।
ਰੁੱਖ ਰੋਕਿਆ ਕੁਹਾੜੇ ਵਿੱਚ ਦੇਖ ਤਸਤਾ ਟੱਕ ਚੜ੍ਹਨ ਲਾਇਆ ਆਪਣੇ ਨੇ।
ਰੋਕ ਕੇ ਵੀ ਠੰਡਾ ਮਿੱਠਾ ਜਲ ਛਕੋ। ਸੇਵਾਦਾਰ ਵੀਰਾਂ ਨੂੰ ਬੇਨਤੀ ਹੈ ਕਿ ਠੰਡਾ ਮਿੱਠਾ ਜਲ ਛਕਾ ਕੇ।
ਬੁਲਬੁਲ ਰੋ ਪਈ ਮਾਲਣ ਹੱਥ ਵੇਖ ਸੂਲੀ, ਛੇਕ ਫੁੱਲਾਂ ਵਿੱਚ ਪਾਇਆ ਤਾਂ ਆਪਣੇ ਨੇ।
ਵਾਹਿਗੁਰੂ।
ਮੁਰਦਾ ਦੇਖ ਦੁਨੀਆ ਲੈ ਚਿਖਾ ਨੂੰ ਲਾਇਆ ਤਾਂ ਆਪਣੇ ਨੇ।
ਓਕੇ ਵੀ ਠੰਡਾ ਮਿੱਠਾ ਜਲ ਛਕ ਕੇ। ਵਾਹਿਗੁਰੂ।
ਨਾਜ਼ਾਂ ਨਾਲ ਬਣਿਆ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾਇਆ ਤਾਂ ਆਪਣੇ ਨੇ।
ਓਕੇ ਵੀ ਠੰਡਾ ਮਿੱਠਾ ਜਲ।
ਅਕਾਲ ਤਖਤ ਸਾਹਿਬ ਗੁਰੂ ਕੇ ਘਰ ਤਾਈਂ ਟੈਂਕਾਂ ਤੋਪਾਂ ਨਾਲ ਢੁਆਇਆ ਤਾਂ ਆਪਣੇ ਨੇ। ਤੋਪਾਂ ਨਾਲ ਢੁਆਇਆ ਤਾਂ ਆਪਣੇ ਨੇ।
ਡਰ ਲੱਗਦਾ ਆਪਣੇ ਯਾਰਾਂ ਤੋਂ।
ਸੇਵਾਦਾਰ ਵੀਰਾਂ ਦਾ ਬਹੁਤ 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 ਧੰਨਵਾਦ। ਸਾਰੇ ਸੇਵਾਦਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਾਊਂਡ ਵਾਲੇ ਵੀਰ ਦਾ ਵੀ ਧੰਨਵਾਦ, ਭੈਣਾਂ ਦੇ ਸਹਿਯੋਗ ਦੇ ਨਾਲ ਗੁਰੂ ਕਾ ਲੰਗਰ ਦਾ ਰੱਖ ਰਿਹਾ ਸਹਿਯੋਗ। ਠੰਡਾ ਮਿੱਠਾ ਜਲ ਛਕ ਕੇ ਭਾਈ। ਗੱਡੀ ਵਾਲੇ ਵੀਰ ਨੂੰ ਬੇਨਤੀ ਹੈ ਕਿ ਵੀਰੇ, ਠੰਡਾ ਮਿੱਠਾ ਜਲ ਛਕ ਕੇ ਸਾਈਡ ਤੇ ਲਾ ਕੇ ਠੰਡਾ ਮਿੱਠਾ ਜਲ ਛਕੋ। ਇੱਕ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ ਵੀਰੇ, ਛਕ ਕੇ ਠੰਡਾ ਮਿੱਠਾ ਜਲ।
ਤੁਸੀਂ ਦੇਖ ਰਹੇ ਹੋ Jan Shakti News Punjab, ਮੈਂ ਹਾਂ ਪੱਤਰਕਾਰ ਗੁਰਸੇਵਕ ਸੋਹੀ। ਦਰਸ਼ਕੋ, ਅੱਜ ਅਸੀਂ ਪਹੁੰਚੇ ਹਾਂ ਬਰਨਾਲੇ ਜ਼ਿਲ੍ਹੇ ਦੇ ਪਿੰਡ ਨਰਾਇਣਗੜ੍ਹ ਸੋਹੀਆਂ ਵਿਖੇ, ਜਿੱਥੇ ਕਿ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਪਿੰਡ ਵਾਸੀਆਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਗਈ ਹੈ। ਆਓ ਦਰਸ਼ਕੋ, ਅਸੀਂ ਗੱਲਬਾਤ ਕਰਵਾਉਂਦੇ ਹਾਂ ਪਿੰਡ ਵਾਸੀਆਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ Jan Shakti News ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਸਾਡੀ ਜੋ ਆਵਾਜ਼ ਆ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹੋਗੇ, ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੈ, ਇਸ ਬਾਰੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਜੋ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਪਿੰਡ ਨਰਾਇਣਗੜ੍ਹ ਸੋਹੀਆਂ, ਜ਼ਿਲ੍ਹਾ ਬਰਨਾਲਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜੋ ਅੰਸ਼ ਬੰਸ਼ ਆ, ਹਰ ਸਾਲ ਅਸੀਂ ਇਸ ਲਾਸਾਨੀ ਦਿਹਾੜੇ ਦੇ ਉੱਤੇ ਠੰਡੇ ਮਿੱਠੇ ਦੀ ਛਬੀਲ ਲਵਾਉਂਦੇ ਹਾਂ। ਸੋ ਇਸ ਵਾਰ ਵੀ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਆ ਤੇ ਅਸੀਂ ਦੁਨੀਆ ਨੂੰ ਇਹ ਅਸੀਂ ਕੋਨੇ ਤੱਕ ਇਹੀ ਪਹੁੰਚਾਉਣਾ ਚਾਹੁੰਦੇ ਹਾਂ ਕਿ ਅਸੀਂ ਜੋ ਇਹ ਸ਼ਹੀਦੀ ਦਿਹਾੜੇ ਮਨਾਉਂਦੇ ਹਾਂ ਤੇ ਇੱਕ ਸਾਡਾ ਸੰਦੇਸ਼ ਹੁੰਦਾ ਕਿ ਅਸੀਂ ਸਾਡੇ ਪੁਰਖਾਂ ਦੇ ਜਿਹੜੇ ਦਿਹਾੜੇ ਆ ਉਹ ਅਸੀਂ ਚੜ੍ਹਦੀ ਕਲਾ ਨਾਲ ਮਨਾਈ ਜਾਈਏ।
ਜੀ, ਧੰਨਵਾਦ ਜੀ। ਚਲੋ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸੁਰਤਿ ਸੁਰਤ ਨੋ ਬੀਜੇ ਸੋ ਸਵਾਰ, ਭੁਖਿਆ ਭੁਖ ਨ ਉਤਰੀ, ਜੇ ਬੰਨਾ ਪੂਰੀਆ ਭਾਰ। ਸਹਿ ਸਹਿ ਲਖੋਈ ਤਾਂ ਏਕ ਨ ਚੱਲੇ ਨਾਲ, ਸਿਸਿਆ ਰੋਏ ਹੋਲੇ ਤੁੱਟੇ ਭਾਰ। ਹੁਕਮ ਜਾਈ ਚੱਲਣ ਨਾਨਕ ਲਿਖਿਆ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।